ਖਾਲਸਾ ਪੰਥ ਦਾ ਇੱਕ ਨਿਮਾਣਾ ਜਿਹਾ ਸੇਵਕ, ਜਿਹੜਾ ਸ਼ਹੀਦਾਂ ਦੀ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਉਮੀਦਵਾਰ ਐਲਾਨਿਆ ਗਿਆ ਹੈ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ, ਤੇ ਮੈਂ ਅੱਜ ਤੋਂ ਤਿੰਨ ਦਿਨ ਪਹਿਲਾਂ ਵੀ ਭਾਈ ਅੰਮ੍ਰਿਤਪਾਲ ਸਿੰਘ ਜੀ, ਉਹਨਾਂ ਦੇ ਪਰਿਵਾਰ ਨੂੰ, ਉਹਨਾਂ ਦੀ ਟੀਮ ਨੂੰ ਬੇਨਤੀ ਰੂਪ 'ਚ ਸੱਦਾ ਦਿੱਤਾ ਸੀ ਕਿ ਆਓ, ਕਿਸੇ ਨੂੰ ਵੀ ਇੱਕ ਨੂੰ ਭੇਜ ਦਿਓ, ਦੁਨੀਆ ਦੇ ਕਿਸੇ ਕੋਨੇ 'ਚੋਂ ਵੀ ਲੈ ਆਓ, ਮੇਰੇ ਨਾਲ ਬੈਠ ਕੇ ਡਿਬੇਟ ਕਰ ਲੈ। ਇੱਕ ਟੀਵੀ ਚੈਨਲ, ਇੱਕ ਤੁਸੀਂ, ਇੱਕ ਮੈਂ, ਇੱਕ ਕਮਰਾ, ਹਾਂਜੀ, ਉਹਦੇ 'ਚ ਲਾਈਵ ਲੋਕੀ ਦੇਖਣਗੇ, ਲੋਕ ਨਿਰਣਾ ਕਰਨਗੇ ਕਿ ਸੱਚ ਕੀ ਹੈ, ਕਿਉਂ ਪੰਥ ਨੂੰ, ਕਿਉਂ ਸੰਗਤ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ, ਕਿਉਂ ਛਲਾਵਾ ਦਿੱਤਾ ਜਾ ਰਿਹਾ ਹੈ, ਕਿਉਂ ਧੋਖਾ ਕੀਤਾ ਜਾ ਰਿਹਾ ਹੈ। ਔਰ ਨਾਲੇ ਆਪਾਂ ਵੀ ਨਿਰਣਾ ਕਰ ਲਾਂਗੇ। ਪਹਿਲੀ ਤੇ ਗੱਲ ਹੈ ਕਿ ਮਹਾਰਾਜ ਦੀ ਕਿਰਪਾ ਆ ਕਿ ਲੋਕਾਂ ਦੇ ਸਾਹਮਣੇ ਆਸਤਾ ਆਸਤਾ ਸੱਚ ਆਉਣ ਦੇ ਬਾਅਦ ਲੋਕ ਜਦੋਂ ਸੱਚ ਸਮਝਣ ਲੱਗ ਪਏ, ਆਪਣੇ ਆਪ ਹੀ ਉਹਨਾਂ ਦੀ ਮਾਨਸਿਕਤਾ ਠੀਕ ਹੋ ਗਈ। ਔਰ ਜਿਹੜਾ ਰਹਿੰਦਾ ਸੱਚ ਹੈ, ਖੁੱਲ੍ਹ ਕੇ ਜਿਹੜਾ ਸੱਚ ਹੈ ਲੋਕਾਂ ਦੇ ਸਾਹਮਣੇ ਆਉਣਾ ਚਾਹੀਦਾ ਹੈ। ਸਵਾਲ ਤੁਹਾਡੇ ਹੋਣਗੇ ਤੇ ਕੇਵਲ ਮੇਰੇ ਜਵਾਬ ਹੋਣਗੇ, ਮੈਂ ਸਵਾਲ ਵੀ ਨਹੀਂ ਕਰਦਾ। ਆਓ ਸਾਹਮਣੇ ਨਿਰਣਾ ਕਰ ਲਈਏ ਕਿ ਕਿਹੜੇ ਲੋਕ ਪੰਥ ਵਾਸਤੇ ਲੜੇ ਹੈ, ਕਿਹੜੇ ਲੋਕ ਇੱਕ ਸੋਚ ਤੇ ਖੜੇ ਆ, ਡਟੇ ਆ। ਔਰ ਪੰਜਾਬ ਦੀ ਵਿਧਾਨ ਸਭਾ ਉੱਨੀ ਸੌ ਚੁਰਾਸੀ ਦਾ ਸਾਕਾ ਹੋਇਆ ਸ਼੍ਰੀ ਦਰਬਾਰ ਸਾਹਿਬ ਤੇ ਹਮਲੇ ਦਾ, ਤੇ ਦੋ ਹਜ਼ਾਰ ਸੱਤ ਤੱਕ ਕਿਸੇ ਨੇ ਗਾਥਾ ਨਹੀਂ ਉੱਥੇ ਗਾਈ। ਤੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲੇ ਦੀ ਸ਼ਖਸੀਅਤ ਦੀ ਗੱਲ ਹੋਵੇ ਔਰ ਚਾਹੇ ਬਾਕੀ ਸ਼ਹੀਦਾਂ ਦੀ ਗੱਲ ਹੋਵੇ, ਤੇ ਫਖਰ ਨਾਲ ਕਿਹਾ ਸੀਗਾ ਕਿ ਸ਼ਹੀਦ ਭਾਈ ਬੇਅੰਤ ਸਿੰਘ ਤੇ ਸ਼ਹੀਦ ਭਾਈ ਸਤਵੰਤ ਸਿੰਘ ਤੇ ਮੈਨੂੰ ਮਾਣ ਹੈ ਜਿਨ੍ਹਾਂ ਨੇ ਕੌਮ ਦੀ ਪੱਗ ਰੱਖੀ ਸੀ। ਔਰ ਸ਼ਹੀਦ ਭਾਈ ਜਿੰਦਾ ਜਿਹੜੇ ਸਾਡੇ ਸਾਥੀ ਸੀਗੇ, ਅਸੀਂ ਇਕੱਠਿਆਂ ਜਿਹੜਾ ਆ ਸੰਘਰਸ਼ ਦਾ ਜੀਵਨ ਸ਼ੁਰੂ ਕੀਤਾ ਸੀਗਾ, ਫੈਡਰੇਸ਼ਨ ਦੇ ਵਿੱਚ ਕੰਮ ਕੀਤਾ ਸੀਗਾ। ਭਾਈ ਸੁੱਖਾ ਜਿਨ੍ਹਾਂ ਦੀ ਏਡੀ ਵੱਡੀ ਸ਼ਹਾਦਤ ਤੇ ਏਡੇ ਵੱਡੇ ਕਾਰਨਾਮੇ, ਜੇ ਪੰਜਾਬ ਦੀ ਵਿਧਾਨ ਸਭਾ ਵਿੱਚ ਉਹਨਾਂ ਦੀ ਗੱਲ ਹੋਈ ਤੇ ਉਹ ਮੈਂ ਕੀਤੀ।
ਜੇ ਉੱਥੇ ਇੰਦਰਾ ਗਾਂਧੀ ਦੇ ਕਤਲ ਦੀ ਗੱਲ ਕਰਕੇ ਕਿਸ ਮੇਰੀ ਜ਼ਿੰਦਗੀ ਦੀ ਸਭ ਤੋਂ ਵੱਡੀ ਖੁਸ਼ੀ ਸੀ ਕਿ ਜਦੋਂ ਇੰਦਰਾ ਗਾਂਧੀ ਦਾ ਕਤਲ ਹੋਇਆ ਤੇ ਭਾਵੇਂ ਮੈਨੂੰ ਸਵਾ ਮਹੀਨੇ ਬਾਅਦ ਉਹਦੇ ਕਤਲ ਦਾ ਪਤਾ ਲੱਗਾ ਸੀ ਹਿੰਦੁਸਤਾਨ ਦੀ ਜੇਲ੍ਹ ਦੇ ਅੰਦਰ, ਤੇ ਮੈਂ ਜੋ ਖੁਸ਼ੀ ਮਨਾਈ ਸੀ, ਜੋ ਮੈਂ ਨੱਚ ਕੇ ਦਿਖਾਇਆ ਸੀਗਾ, ਨੱਚਿਆ ਸੀਗਾ, ਉਹੀ ਮੈਂ ਵਿਧਾਨ ਸਭਾ 'ਚ ਨੱਚ ਕੇ ਦਿਖਾਇਆ। ਔਰ ਕਾਂਗਰਸ ਦੇ ਜ਼ੁਲਮਾਂ ਦਾ, ਬੇਅੰਤੇ ਬੁੱਚੜ ਦੇ ਜ਼ੁਲਮਾਂ ਦਾ ਜੇ ਕਿਸੇ ਨੇ ਉੱਥੇ ਜ਼ਿਕਰ ਕੀਤਾ, ਭਾਵੇਂ ਕਿ ਮੈਨੂੰ ਵਿਰੋਧ ਦਾ ਵੀ ਸਾਹਮਣਾ ਕਰਨਾ ਪੈਂਦਾ ਰਿਹਾ, ਕਾਂਗਰਸੀਆਂ ਦੀਆਂ ਚੀਕਾਂ ਵੀ ਵੱਜਦੀਆਂ ਰਹੀਆਂ ਤੇ ਮੈਨੂੰ ਅੱਤਵਾਦੀ ਵਰਗੇ ਸ਼ਬਦ ਵੀ ਸੁਣਨੇ ਪਏ। ਤੇ ਫਿਰ ਜੋ ਅੱਗੋਂ ਮੈਂ ਜਵਾਬ ਦਿੱਤਾ, ਉਹ ਵੀ ਹਰ ਇੱਕ ਸਿੱਖ ਜਾਣਦਾ ਕਿ ਵਿਰਸਾ ਸਿੰਘ ਵਲਟੋਹਾ ਨੇ ਕੀ ਕਿਹਾ ਸੀਗਾ। ਅੱਜ ਵੀ ਉਹ ਰਿਕਾਰਡ ਬੋਲਦਾ ਹੈ। ਜੇਲ੍ਹਾਂ ਕੱਟਣੀਆਂ, ਤਸੀਹੇ ਝੱਲਣੇ, ਪਰਿਵਾਰਾਂ ਦਾ ਇੱਕ ਤਰ੍ਹਾਂ ਤਬਾਹ ਹੋ ਜਾਣਾ, ਇਹ ਕੋਈ ਆਸਾਨ ਨਹੀਂਗਾ। ਇਹ ਕੌਮ ਤੇ ਆਸਾਨ ਹੈ, ਪਰ ਗੱਲ ਹੈ ਕਿ ਜਿਸ ਗੱਲ ਨੂੰ ਲੈ ਕੇ ਤੁਸੀਂ ਚੱਲੇ ਜੇ, ਜਿਹੜੇ ਤੁਸੀਂ ਸਟੈਂਡ ਦੀ ਗੱਲ ਕਰਦੇ ਜੇ, ਜਿਸ ਅਕੀਦੇ ਦੀ ਗੱਲ ਕਰਦੇ ਜੇ, ਜਿਸ ਸੋਚ ਦੀ ਗੱਲ ਕਰਦੇ ਜੇ, ਯਾਰ ਉੱਤੇ ਤੇ ਖੜ ਜਾਓ, ਉਹਦੇ ਤੇ ਤੇ ਖੜ ਜਾਓ। ਖੜਦਾ ਉੱਤੇ ਕੋਈ ਹੈ ਨਹੀਂ। ਕੱਲ ਗੱਲਾਂ ਹੋਰ ਸੀ, ਅੱਜ ਹੋਰ ਹੈ। ਮੇਰੇ ਬਾਰੇ ਜੀ ਵਿਰਸਾ ਸਿੰਘ ਵਲਟੋਹਾ ਨੇ ਬਾਹਾਂ ਖੜੀਆਂ ਕਰਤੀਆਂ। ਕਿਹੜੇ ਤੁਹਾਡੇ ਪਿਓ ਨੇ ਵੇਖਿਆ ਸੀ ਵਿਰਸਾ ਸਿੰਘ ਵਲਟੋਹੇ ਨੇ ਬਾਹਾਂ ਖੜੀਆਂ ਕਰਤੀਆਂ ਸੀਗੀਆਂ? ਤੁਹਾਡੇ ਉੱਥੇ ਕਈ ਬਾਪੂ ਜਿਹੜੇ ਆ ਉਹ ਘੇਰੇ 'ਚ ਫੜੇ ਗਏ। ਹਾਂਜੀ, ਹੋਰ ਬੜੇ ਫੜੇ ਗਏ, ਤੁਹਾਡੇ ਕੁਛ ਲੱਗਦੇ, ਉਹਨਾਂ ਦਾ ਤਾਂ ਨਾਂ ਨਹੀਂ ਲੈਂਦੇ। ਵਿਰਸਾ ਸਿੰਘ ਵਲਟੋਹੇ ਦੀ ਕਰਦੇ ਜੇ। ਮੈਨੂੰ ਮਾਣ ਹੈ ਕਿ ਜੋ ਮੈਂ ਜ਼ਿੰਦਗੀ ਵਿੱਚ ਸੰਘਰਸ਼ ਕੀਤਾ ਆ, ਮੈਨੂੰ ਮਾਣ ਹੈ ਜਿਸ ਤਰ੍ਹਾਂ ਦੇ ਮੈਂ ਤਸੀਹੇ ਝੱਲੇ ਆ, ਜਿਸ ਤਰ੍ਹਾਂ ਦੀਆਂ ਮੈਂ ਜੇਲ੍ਹਾਂ ਕੱਟੀਆਂ ਆ, ਪੰਥ ਤੇ ਪੰਜਾਬ ਦੀ ਖਾਤਰ ਜਦੋਂ ਦੇ ਤੁਰੇ ਆ, ਕਦੀ ਝੁਕੇ ਨਹੀਂ, ਕਦੇ ਈਨ ਨਹੀਂ ਮੰਨੀ। ਇਹ ਨਹੀਂ ਕਿ ਪੁਲਿਸ ਦੇ ਅੱਗੇ ਲੱਗ ਕੇ ਭੱਜ ਉੱਠੇ ਆ। ਪੁਲਿਸ ਮੈਨੂੰ ਚੁੱਕਣ ਪਈ ਜਦੋਂ ਮੈਂ ਜੇਲ੍ਹ ਚੋਂ ਰਿਹਾ ਹੋਇਆ, ਮੈਨੂੰ ਜੇਲ੍ਹ ਵਾਲੇ ਕਹਿੰਦੇ ਰਹੇ ਕਿ ਵਲਟੋਹਾ ਸਾਹਿਬ ਰੁਕ ਜਾਓ, ਤੁਹਾਨੂੰ ਬਾਹਰ ਪੁਲਿਸ ਚੁੱਕਣ ਆ ਗਈ ਹੈ, ਅੰਦਰ ਚਲੇ ਜਾਓ। ਮੈਂ ਕਿਹਾ ਇਹ ਇਹ ਕਮਜ਼ੋਰਾਂ ਦਾ ਕੰਮ ਹੁੰਦਾ ਹੈ। ਮੈਂ ਕਿਹਾ ਹਿੱਕ 'ਚ ਵੱਜੂ। ਸੱਤਾਂ ਸਾਲਾਂ ਬਾਅਦ ਮੈਂ ਰਿਹਾ ਹੋਇਆ ਸੀਗਾ, ਸੱਤਾਂ ਸਾਲਾਂ ਤੋਂ ਉੱਤੇ ਸਮੇਂ ਤੋਂ ਬਾਅਦ। ਹਾਂਜੀ, ਤੇ ਮੈਨੂੰ ਬਾਹਰ ਨਿਕਲਦਿਆਂ ਪੁਲਿਸ ਮੈਨੂੰ ਕਿਸੇ ਤਰ੍ਹਾਂ ਦੀ ਕਰਦੀ, ਮੈਂ ਕਿਹਾ ਆਓ ਚੱਲੀਏ। ਅਗਲੇ ਲੈ ਗਏ, ਇੱਕ ਰਾਂ ਨਹੀਂ, ਪਤਾ ਨਹੀਂ ਕਿੰਨੀ ਕੁ ਵਾਰਾਂ ਚੁੱਕਿਆ ਤੇ ਕਿੱਥੇ ਕਿੱਥੇ ਰੱਖਿਆ। ਤੇ ਜੋ ਅਸੀਂ ਝੱਲਿਆ ਜੀ, ਤੁਸਾਂ ਖੇਡ ਹੀ ਬਣਾਤੀ ਹੈ, ਖੇਡ ਹੀ ਬਣਾਤੀ ਤੁਸਾਂ ਲੋਕਾਂ ਨੇ।
ਤੁਸੀਂ ਤੋਲਦੇ ਨਹੀਂ ਜੀ, ਕੋਈ ਦੇਖਦੇ ਨਹੀਂ ਜੇ। ਜਿਹੜੇ ਲੋਕਾਂ ਨੇ ਕਿਹਾ ਸੀ ਅਸੀਂ ਸੰਵਿਧਾਨ ਨੂੰ ਨਹੀਂ ਮੰਨਦੇ, ਸੰਵਿਧਾਨ ਨੂੰ ਮੰਨੀ ਜਾਂਦੇ ਆ। ਜਿਹੜੇ ਕਹਿੰਦੇ ਸੀ ਅਸੀਂ ਚੋਣ ਪ੍ਰਣਾਲੀ 'ਚ ਵਿਸ਼ਵਾਸ ਹੀ ਨਹੀਂ ਰੱਖਦੇ ਜੀ, ਸਾਡਾ ਏਜੰਡਾ ਹੀ ਨਹੀਂਗਾ, ਅੱਜ ਉਹ ਚੋਣਾਂ ਦੀ ਗੱਲ ਵੀ ਕਰੀ ਜਾਂਦੇ ਆ। ਹਾਂਜੀ, ਤੇ ਦੂਜੇ ਬੰਨੇ ਕਦੀ ਪੁਲਿਸ ਦੇ ਅੱਗੇ ਲੱਗ ਕੇ ਨਹੀਂ ਭੱਜੇ। ਜੇ ਵੱਜੇ ਆ ਤੇ ਹਿੱਕ 'ਚ ਵੱਜੇ ਆ, ਪੁਲਿਸ ਭਜਾਈ ਹੋਊਗੀ। ਹਾਂਜੀ, ਦਿੱਲੀ ਦੀਆਂ ਚੀਕਾਂ ਪਵਾਈਆਂ ਹੋਣਗੀਆਂ। ਦਿੱਲੀ ਦੇ ਪੁਲਿਸ ਹੈੱਡਕੁਆਟਰ ਦੇ ਸਾਹਮਣੇ ਜਿਹੜੀਆਂ ਦਿੱਲੀ ਦੀਆਂ ਤੇ ਇੰਦਰਾ ਗਾਂਧੀ ਦੀਆਂ ਚੀਕਾਂ ਪਾਉਣ ਵਾਲਿਆਂ 'ਚ ਵਿਰਸਾ ਸਿੰਘ ਵਲਟੋਹਾ ਵੀ ਇੱਕ ਸੀਗਾ। ਗੱਲਾਂ ਕਰਦੇ ਜੀ ਯਾਰ ਤੁਸੀਂ। ਹਾਂਜੀ, ਤੇ ਤੁਸੀਂ ਤੇ ਮੋਰੇ ਪੁਲਿਸ ਦੇ ਅੱਗੇ ਲੱਗ ਲੱਗ ਕੇ ਭੱਜੇ ਫਿਰਦੇ ਰਹੇ ਜੇ। ਮੈਂ ਕਿਹਦਾ ਨਾਂ ਲੈ ਕੇ ਨਹੀਂ ਗੱਲ ਕਰਦਾ, ਤੇ ਪਰ ਦੂਸਰੀ ਗੱਲ ਇਹ ਦੱਸ ਦਿਓ, ਆਤਮ ਸਮਰਪਣ ਕਰਨਾ ਇਹ ਬਹਾਦਰੀ ਹੈ?